ਸਾਡਾ ਜਿਹੜਾ ਮਕਸਦ ਹੈ ਜੀ, ਜਿਹੜੇ ਬੱਚ- ਅ, ਬੱਚਿਆਂ ਨੂੰ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਅ, ਨਸ਼ੇ ਦੇ ਵਿੱਚ ਫਸ ਗਏ ਆ ਜੀ, ਨਸ਼ੇ ਦੀ ਦਲਦਲ 'ਚ, ਉਹਨਾਂ ਨੂੰ ਨਸ਼ੇ 'ਚੋਂ ਕੱਢਣਾ। ਸੋ ਇੱਕ ਬੜੀ ਕਲੀਅਰ ਚੋਇਸ, ਸਾਰਾ ਮੈਸੇਜ ਲੈ ਕੇ ਜਾ ਰਹੇ ਹਾਂ ਪੰਜਾਬ 'ਚ। ਜਿਹੜਾ ਬੱਚਾ ਨਸ਼ਾ ਕਰਦਾ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਉਹਨੂੰ ਅ, ਅਸੀਂ ਜਿਹੜਾ ਹੈਗਾ, ਜੇ ਕੋਈ ਟੀਕੇ ਲਾਉਂਦਾ ਤਾਂ ਉਹਨੂੰ ਅਸੀਂ ਪਹਿਲਾਂ ਉਹਨੂੰ ਚਾਹੇ ਅਸੀਂ ਉਹਨੂੰ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਜਾਂ ਲਿਕੁਇਡ ਮੈਥਡੋਨ ਤੇ ਟੀਕੇ ਲਵਾਉਣੇ ਬੰਦ ਕਰਾਉਣੇ ਆ, ਫਿਰ ਉਹਦਾ ਨਸ਼ਾ ਛੁਡਾਉਣਾ, ਫਿਰ ਉਹਨੂੰ ਕੋਈ ਕੰਮ ਸਿਖਾਉਣਾ, ਜਿਵੇਂ ਉਹਨਾਂ ਵਾਸਤੇ ਯੋਗਾ ਕਰਾਉਣਾ, ਰੀ ਰੀਹੈਬ ਸੈਂਟਰ ਕਰਨੇ ਆ, ਔਰ ਉਸ ਤੋਂ ਸਿਵਾਏ ਉਹਨਾਂ ਨੂੰ ਜਿਹੜਾ ਹੈਗਾ ਅ, ਕੋਈ ਨਾ ਕੋਈ ਕੰਮ ਸਿਖਾਉਣਾ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਆ। ਕਾਉਂਸਲਿੰਗ ਵੀ ਕਰਾਂਗੇ, ਦਵਾਈ ਵੀ ਕਰਾਂਗੇ, ਯੋਗਾ ਕਰਾਵਾਂਗੇ ਔਰ ਨਾਲ ਨਾਲ ਕੋਈ ਨਾ ਕੋਈ ਕੰਮ ਸਿਖਾਉਣਾ। ਬੱਚੇ ਨੂੰ ਪੁੱਛਾਂਗੇ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਸਪੋਜ਼ ਵੀਹ ਬੰਦੇ ਕਹਿੰਦੇ ਆ ਜੀ ਅਸੀਂ ਤਾਂ ਆਪਣਾ ਕੋਈ ਰੈਸਟੋਰੈਂਟ ਖੋਲ੍ਹਣਾ ਚਾਹੁੰਦੇ ਹਾਂ, ਕੋਈ ਕਹੇਗਾ ਮੈਂ ਬੇਕਰੀ ਖੋਲ੍ਹਣਾ ਚਾਹੁੰਦਾ, ਕੋਈ ਕਹੇਗਾ ਮੈਂ ਵਧੀਆ ਕਿਸਮ ਦੀ ਖੇਤੀ ਕਰਨਾ ਚਾਹੁੰਦਾ, ਕੋਈ ਕਹੇਗਾ ਮੈਂ ਟਰੈਕਟਰ ਮਕੈਨਿਕ ਜਾਂ ਕੋਈ ਮੋਬਾਈਲ ਰਿਪੇਅਰ ਜਾਂ ਕੋਈ ਮੈਂ ਕੰਪਿਊਟਰ ਸਿੱਖਣਾ ਨਿਊ ਏਜ ਸਕਿੱਲਸ ਦੇ ਵਿੱਚ। ਇਹ ਸਾਰੇ ਕੋਰਸਸ ਅਸੀਂ ਉਹਨਾਂ ਨੂੰ ਦੇ ਆਪਸ਼ਨ ਦੇ ਰਹੇ ਹਾਂ ਜੀ। ਉਹਦੇ ਨਾਲ ਵੇਰੀਅਸ ਐਨ ਜੀ ਓਜ਼ ਨਾਲ ਮਿਲ ਕੇ ਔਰ ਗਵਰਨਮੈਂਟ ਵੱਲੋਂ ਅਸੀਂ ਜਿਹੜਾ ਹੈਗਾ ਸਕਿੱਲ ਡਿਵੈਲਪਮੈਂਟ, ਜਿਸ ਤਰ੍ਹਾਂ ਸਨ ਫਾਊਂਡੇਸ਼ਨ ਸਾਡੇ ਨਾਲ ਕੋਲੈਬੋਰੇਟ ਕਰ ਰਹੀ ਹੈ, ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਰਨ ਕਰ ਰਹੀ ਹੈ ਉਹ। ਤੇ ਇਹ ਅ, ਬੜਾ ਉਹਨਾਂ ਦਾ ਕਲੀਅਰ ਚੁਆਇਸ ਦੇ ਰਹੇ ਹਾਂ ਜੀ। ਜਿਹੜਾ ਨਸ਼ਾ ਕਰਦਾ ਹੈ, ਉਹ ਸਿਹਤ ਮਹਿਕਮੇ ਕੋਲ ਆ ਜਾਓ। ਸਿਹਤ ਮਹਿਕਮਾ, ਅ, ਸਿਵਲ ਪ੍ਰਸ਼ਾਸਨ, ਸਕਿੱਲ ਡਿਵੈਲਪਮੈਂਟ, ਖੇਤੀਬਾੜੀ, ਅਰਬਨ ਔਰ ਲੋਕਲ ਜਿਹੜੀਆਂ ਰੂਰਲ ਲੋਕਲ ਬਾਡੀਜ਼ ਆ, ਅਸੀਂ ਸਾਰੇ ਜਣੇ ਮਿਲ ਕੇ ਉਹਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਾਂਗੇ, ਕੰਮ ਸਿਖਾਵਾਂਗੇ, ਕੰਮ ਤੇ ਲਾਵਾਂਗੇ, ਬੜੀ ਖੁਸ਼ਹਾਲ ਜ਼ਿੰਦਗੀ ਹੋਏਗੀ। ਇਹ ਇੱਕ ਨਵੀਂ ਸਵੇਰ ਵੱਲ ਜਾ ਰਸਤਾ ਜਾਂਦਾ ਖੁਸ਼ਹਾਲੀ ਵੱਲ।